ਵਾਹਿਗੁਰੂ ਜੀ। ਆਤਮ ਰਸ ਜਿਹ ਜਾਨਹੀ, ਸੋ ਹੈ ਖਾਲਸ ਦੇਵ। ਪ੍ਰਭ ਮਹਿ ਮੋਹ ਮਹਿ ਤਾਸ ਮਹਿ ਰੰਚਕ ਨਾਹਨ ਭੇਵ। ਆਜ ਹਮਾਰੇ ਬਣੇ ਫਾਗ, ਪ੍ਰਭ ਸੰਗੀ ਮਿਲ ਖੇਲਨ ਲਾਗ। ਹੋਲੀ ਕੀਨੀ ਸੰਤ ਸੇਵ, ਰੰਗ ਲਾਗਾ ਅਤ ਲਾਲ ਦੇਵ। ਹੋਲੀ ਕੀਨੀ ਸੰਤ ਸੇਵ, ਰੰਗ ਲਾਗਾ ਅਤ ਲਾਲ ਦੇਵ। ਪਰਮ ਸਤਿਕਾਰਯੋਗ ਜੁਗੋ ਜੁਗ ਅਟਲ ਸ਼ਬਦ ਗੁਰੂ ਧੰਨ ਧੰਨ ਗੁਰੂ ਗ੍ਰੰਥ ਸਾਹਿਬ ਦੀ ਪਵਿੱਤਰ ਗੋਦ ਵਿੱਚ ਜੁੜ ਬੈਠੀ ਸਾਧ ਸੰਗਤ ਜੀਓ, ਵੱਡਿਆਂ ਭਾਗਾਂ ਵਾਲੇ ਹੋ ਜੋ ਸਤਿਗੁਰੂ ਜੀ ਦੀ ਪਵਿੱਤਰ ਗੋਦ ਦਾ ਆਨੰਦ ਮਾਣ ਰਹੇ ਹੋ। ਆਓ ਕੁਝ ਸਮਾਂ ਵਿਚਾਰਨ ਦੀ ਦਾਸ ਗਰੀਬ ਤੇ ਸਿਰ ਤੇ ਹੱਥ ਰੱਖ ਸਤਿਗੁਰੂ ਸੇਵਾ ਲੈਣ। ਸਭ ਤੋਂ ਪਹਿਲਾਂ ਸਾਹਿਬੇ ਕਮਾਲ ਧੰਨ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਬੁਲੰਦ ਕੀਤੀ ਫਤਿਹ ਬੁਲਾਈਏ। ਦੋਵੇਂ ਹੱਥ ਜੋੜੋ, ਪ੍ਰੇਮ ਨਾਲ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਣਾ ਨਾਮ ਜਪਾਵੋ, ਆਪਣਾ ਨਾਮ ਜਪਾਵੋ, ਆਪਣਾ ਨਾਮ ਜਪਾਵੋ। ਆਪਣਾ ਨਾਮ ਜਪਾਵੋ, ਆਪਣਾ ਨਾਮ ਜਪਾਵੋ, ਆਪਣਾ ਨਾਮ ਜਪਾਵੋ, ਆਪਣਾ ਨਾਮ ਜਪਾਵੋ, ਆਪਣਾ ਨਾਨਕ ਕੀ ਬੇਨੰਤੀ ਹਰ ਪਹਿ, ਨਾਨਕ ਕੀ ਬੇਨੰਤੀ ਹਰ ਪਹਿ, ਨਾਨਕ ਕੀ ਨਾਨਕ ਕੀ ਬੇਨੰਤੀ ਹਰ ਪਹਿ, ਨਾਨਕ ਕੀ ਬੇਨੰਤੀ ਹਰ ਪਹਿ। ਕਿਹੜੀ? ਆਪਣਾ ਨਾਮ ਜਪਾਵੋ, ਆਪਣਾ ਨਾਮ ਜਪਾਵੋ, ਆਪਣਾ ਨਾਮ ਜਪਾਵੋ, ਆਪਣਾ ਨਾਮ ਜਪਾਵੋ, ਆਪਣਾ। ਮਾਧੋ ਹਰ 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 ਮੁਖ ਕਹੀਏ, ਹਮ ਤੇ ਕਛੂ ਨਾ ਹੋਵੇ ਸੁਆਮੀ, ਜਿਉ ਰਾਖੋ ਤਿਉ ਰਹੀਏ। ਕਿਆ ਕਿਛ ਕਰੇ ਕੇ ਕਰਨੇ ਹਾਰਾ, ਕਿਆ ਇਸ ਹਾਥ ਵਿਚਾਰੇ। ਜਿਤ ਤੁਮ ਲਾਵੋ ਤਿਤ ਹੀ ਲਾਗਾ, ਪੂਰਨ ਖਸਮ ਹਮਾਰੇ। ਕਰੋ ਕਿਰਪਾ ਸਰਬ ਕੇ ਦਾਤੇ, ਏਕ ਰੂਪ ਲਿਵ ਲਾਵੋ। ਨਾਨਕ ਕੀ ਬੇਨੰਤੀ ਹਰ ਪੈ, ਆਪਣਾ ਨਾਮ ਜਪਾਵੋ। ਇਹ ਦਿਹਾੜੇ ਹੋਲੀਆਂ ਦੇ ਜਾ ਰਹੇ ਨੇ, ਜੋ ਸੰਗਤਾਂ ਅਨੰਦਪੁਰ ਸਾਹਿਬ ਵੀ ਜਾ ਰਹੀਆਂ ਨੇ ਹੋਲਾ ਮਹੱਲਾ ਮਨਾਉਣ ਵਾਸਤੇ। ਹਿੰਦੁਸਤਾਨ ਦੇ ਵਿੱਚ ਕੁਝ ਤਿਉਹਾਰ ਇਹੋ ਜਿਹੇ ਹੁੰਦੇ ਨੇ ਜਿਨ੍ਹਾਂ ਦਾ ਸੰਬੰਧ ਮੌਸਮ ਦੇ ਨਾਲ ਹੁੰਦਾ ਹੈ। ਕੁਝ ਤਿਉਹਾਰ ਇਹੋ ਜਿਹੇ ਨੇ ਜਿਨ੍ਹਾਂ ਦਾ ਸੰਬੰਧ ਵਰਨ ਵੰਡ ਦੇ ਨਾਲ ਹੈ, ਤੇ ਕੁਝ ਤਿਉਹਾਰ ਇਹੋ ਜਿਹੇ ਜਿਨ੍ਹਾਂ ਦਾ ਸੰਬੰਧ ਇਤਿਹਾਸਕ ਮਿਥਿਹਾਸਕ ਘਟਨਾਵਾਂ ਦੇ ਨਾਲ ਜੁੜਿਆ ਹੁੰਦਾ ਹੈ। ਜਿਹੜਾ ਹੋਲੀ ਦਾ ਤਿਉਹਾਰ ਹੈ ਨਾ, ਇਹਦਾ ਸੰਬੰਧ ਮੌਸਮ ਦੇ ਨਾਲ ਵੀ ਹੈ। ਕਿਉਂ? ਇਹ ਤਿਉਹਾਰ ਜਦੋਂ ਬਸੰਤ ਦਾ ਮੌਸਮ ਹੁੰਦਾ ਉਦੋਂ ਆਉਂਦਾ ਹੈ। ਬਸੰਤ ਦੇ ਮੌਸਮ ਵਿੱਚ ਹੋਲੀ ਦਾ ਤਿਉਹਾਰ ਆਉਂਦਾ ਹੈ। ਇਹ ਮਨ ਨੂੰ ਵੀ ਪ੍ਰਭਾਵਿਤ ਕਰਦਾ ਹੈ। ਇਹਦਾ ਸੰਬੰਧ ਵਰਨ ਵੰਡ ਨਾਲ ਵੀ ਹੈ। ਬ੍ਰਾਹਮਣ ਲੋਕਾਂ ਨੇ ਆਪਣੇ ਹਿੱਸੇ ਲੈ ਲਿਆ ਤਿਉਹਾਰ ਦੀ ਸਾਵਣੀ ਦਾ।
ਤੇ ਖੱਤਰੀਆਂ ਨੂੰ ਦੇਤਾ ਦੁਸਹਿਰਾ, ਤੇ ਵੈਸ ਨੂੰ ਦੇਤੀ ਦੀਵਾਲੀ, ਤੇ ਸੂਦਰਾਂ ਨੂੰ ਦੇਤਾ ਜੀ ਹੋਲੀ ਦਾ ਤਿਉਹਾਰ। ਇਹ ਸੂਦਰਾਂ ਨੂੰ ਹੋਲੀ ਦਾ ਤਿਉਹਾਰ ਤਾਂ ਦੇਤਾ, ਇਹਨਾਂ ਨੂੰ ਅਸਲੀ ਰੰਗ ਦੀ ਪਹਿਚਾਣ ਨਾ ਆਵੇ, ਇੱਕ ਦੂਜੇ ਦੇ ਚਿੱਕੜ ਸੁੱਟਣ, ਰੰਗ ਸੁੱਟਣ, ਇਹਦੇ 'ਚ ਖੁੱਭੇ ਰਹਿਣ। ਇਹ ਵਰਨ ਵੰਡ ਦੇ ਨਾਲ ਵੀ ਇਹਦਾ ਸੰਬੰਧ ਜੁੜਿਆ ਹੈ। ਤੇ ਇਤਿਹਾਸਕ ਤੇ ਮਿਥਿਹਾਸਕ ਘਟਨਾਵਾਂ ਦੇ ਨਾਲ ਮੁਲਤਾਨ ਦਾ ਰਾਜਾ ਹਰਨਾਕਸ਼ ਤਪ ਕੀਤਾ, ਵਰ ਲੈ ਲਿਆ। ਵਰ ਕੀ ਲਿਆ? ਨਾ ਦਿਨੇ ਮਰਾਂ ਨਾ ਰਾਤ ਮਰਾਂ, ਨਾ ਅੰਦਰ ਮਰਾਂ ਨਾ ਬਾਹਰ ਮਰਾਂ, ਨਾ ਕਿਸੇ ਜਾਨਵਰ ਦੇ ਕੋਲ ਮਰਾਂ, ਨਾ ਕਿਸੇ ਬੰਦੇ ਦੇ ਕੋਲ ਮਰਾਂ, ਨਾ ਧੁੱਪੇ ਨਾ ਛਾਵੇਂ, ਵਰ ਲੈ ਲਿਆ। ਵਰ ਤਾਂ ਲੈ ਲਿਆ, ਪਰ ਜ਼ੁਲਮ ਕਰਨਾ ਸ਼ੁਰੂ ਕਰ ਦਿੱਤਾ, ਅਤਿਆਚਾਰ ਕਰਨੇ ਸ਼ੁਰੂ ਕਰ ਦਿੱਤੇ। ਪਰਮੇਸ਼ਰ ਗੁਰਮੁਖੋ ਬੇਸ਼ੱਕ ਵਰ ਦਿੰਦਾ ਹੈ, ਪਰ ਆਪਣੇ ਕੋਲ ਹੀ ਬਹੁਤ ਕੁਝ ਰੱਖ ਲੈਂਦਾ ਹੈ, ਸਭ ਕੁਝ ਕਿਸੇ ਨੂੰ ਦਿੰਦਾ ਨਹੀਂ ਪਰਮੇਸ਼ਰ। ਇਹ ਭੁੱਲ ਗਿਆ। ਹੜਕ ਨੂੰ ਇਹ ਕਹਿਤਾ ਜੀ ਅੱਜ ਤੋਂ ਬਾਅਦ ਜਲੇ ਰਾਮ ਥਲੇ ਰਾਮ ਨਹੀਂ ਜਪਣਾ। ਤੇ ਕੀ ਜਪਣਾ? ਜਲੇ ਹਰਨਾਕਸ਼ ਥਲੇ ਹਰਨਾਕਸ਼, ਇਹ ਜਪਣਾ। ਬੁਰਿਆਈਆਂ ਹੀ ਬੁਰਿਆਈਆਂ, ਅਤਿਆਚਾਰ ਹੀ ਅਤਿਆਚਾਰ ਕਰਨੇ ਸ਼ੁਰੂ ਕਰ ਦਿੱਤੇ। ਜਿਸ ਨੂੰ ਆਪ ਖੁਆਏ ਕਰਤਾ ਖੁੱਸ ਲਏ ਚੰਗਿਆਈ। ਪਰਮੇਸ਼ਰ ਨੇ ਜਿਹਨੂੰ ਖੁਆਰ ਕਰਨਾ ਹੋਵੇ ਉਹਦੇ ਕੋਲ ਚੰਗਿਆਈਆਂ ਫੇਰ ਖੋਹ ਲੈਂਦਾ ਪਰਮੇਸ਼ਰ, ਉਹਦੇ ਕੋਲ ਗੁਣ ਖੋਹ ਲੈਂਦਾ, ਫਿਰ ਖੁੱਸ ਲਏ ਚੰਗਿਆਈ, ਪਰਮੇਸ਼ਰ ਗੁਣ ਖੋਹ ਲੈਂਦਾ ਫਿਰ ਜਦੋਂ ਖੁਆਰ ਕਰਨਾ ਹੋਵੇ। ਇੱਧਰ ਇਹਦਾ ਆਪਣਾ ਪੁੱਤਰ ਪ੍ਰਹਿਲਾਦ, ਉਹਨੂੰ ਪਾਠਸ਼ਾਲਾ 'ਚ ਪੜ੍ਹਨ ਵਾਸਤੇ ਭੇਜਿਆ। ਹੁਣ ਸਾਰੇ ਬੱਚੇ ਜਿਵੇਂ ਸੰਡਾ ਤੇ ਮੜਕਾ ਉਸਤਾਦ ਅਧਿਆਪਕ, ਉਹ ਬੱਚਿਆਂ ਨੂੰ ਕਹਿੰਦੇ ਬੱਚਿਓ ਜਪੋ ਜਲੇ ਹਰਨਾਕਸ਼ ਥਲੇ ਹਰਨਾਕਸ਼। ਪ੍ਰਹਿਲਾਦ ਕਹਿੰਦਾ ਨਹੀਂ, ਮੈਂ ਤਾਂ ਰਾਮ ਰਾਮ ਜਪਣਾ, ਤੁਸੀਂ ਵੀ ਮੇਰੇ ਨਾਲ ਰਾਮ ਰਾਮ ਜਪੋ। ਬਥੇਰਾ ਸਮਝਾਇਆ ਸੰਡਾ ਮੜਕਾ ਨੇ। ਹੁਣ ਬੱਚੇ ਵੀ ਨਾਲ ਰਾਮ ਰਾਮ ਜਪਦੇ ਨੇ। ਹੁਣ ਜਾ ਕੇ ਹਰਨਾਕਸ਼ ਨੂੰ ਸ਼ਿਕਾਇਤ ਕੀਤੀ।
ਸੰਡਾ ਮੜਕਾ ਸਭ ਜਾਏ ਪੁਕਾਰੇ, ਪ੍ਰਹਿਲਾਦ ਆਪ ਵਿਗੜਿਆ ਸਭ ਚਾਟਰੇ ਵਿਗਾਰੇ। ਕਹਿੰਦੇ ਹਰਨਾਕਸ਼, ਤੇਰਾ ਪੁੱਤਰ ਪ੍ਰਹਿਲਾਦ ਆਪ ਤਾਂ ਵਿਗੜ ਗਿਆ ਹੈ, ਜਿੰਨੇ ਵੀ ਪਾਠਸ਼ਾਲਾ ਦੇ ਬੱਚੇ ਨੇ ਵਿਦਿਆਰਥੀ ਸਾਰਿਆਂ ਨੂੰ ਵਿਗਾੜ ਦਿੱਤਾ ਹੈ। ਤੇਰਾ ਤਾਂ ਆਪਣਾ ਪੁੱਤਰ ਨਹੀਂ ਜਪਦਾ ਪਿਆ, ਦੂਜਿਆਂ ਨੂੰ ਕੋਈ ਆਖੇਗਾ। ਫਿਰ ਸਭਾ ਬੁਲਾਈ, ਸਮਝਾਇਆ, ਨਹੀਂ ਗੱਲ ਬਣੀ। ਫਿਰ ਸਭਾ ਕਿਹੜੀ ਬੁਲਾਈ? ਦੁਸ਼ਟ ਸਭਾ ਮਿਲ ਮੰਤਰ ਉਪਾਇਆ। ਕੋਈ ਰਾਜ ਸਭਾ ਨਹੀਂ ਬੁਲਾਈ, ਲੋਕ ਸਭਾ ਨਹੀਂ ਬੁਲਾਈ, ਦੁਸ਼ਟ ਸਭਾ। ਸਤਿਗੁਰ ਦੀ ਬਾਣੀ ਚ ਦੁਸ਼ਟ ਸਭਾ ਆਖਿਆ ਜੀ ਇਹਨੂੰ। ਆਖਿਆ ਜੀ ਕਿਸੇ ਨਾ ਕਿਸੇ ਢੰਗ ਦੇ ਨਾਲ ਇਹਨੂੰ ਖਤਮ ਕਰ ਦਿੱਤਾ ਜਾਵੇ ਪ੍ਰਹਿਲਾਦ ਨੂੰ, ਇਹ ਬਾਗੀ ਹੋ ਗਿਆ, ਮੇਰਾ ਨਾਮ ਨਹੀਂ ਜਪਦਾ, ਰਾਮ ਰਾਮ ਜਪਦਾ। ਪਹਾੜ ਤੋਂ ਸੁੱਟਿਆ ਗਿਆ, ਕੇਵਲ ਸੰਖੇਪ ਦੇ ਵਿੱਚ, ਪਾਣੀ 'ਚ ਸੁੱਟਿਆ ਗਿਆ, ਦਰਖਤ ਤੋਂ ਸੁੱਟਿਆ ਗਿਆ। ਅਖੀਰ ਹਰਨਾਕਸ਼ ਦੀ ਭੈਣ ਹੋਲਕਾ ਸੀ, ਉਹਨੂੰ ਵਰ ਮਿਲਿਆ ਸੀ ਕਿ ਅੱਗ ਦੇ ਵਿੱਚ ਨਹੀਂ ਸੜੇਗੀ। ਕਈ ਕਹਿੰਦੇ ਦੁਸ਼ਾਲਾ ਮਿਲਿਆ ਸੀ, ਕਈ ਵਿਦਵਾਨਾਂ ਲਿਖਿਆ ਕੋਈ ਚਾਦਰ ਦੁਸ਼ਾਲਾ। ਉਹ ਹਰਨਾਕਸ਼ ਨੂੰ ਕਹਿੰਦੀ ਇਹ ਕਿਹੜੀ ਵੱਡੀ ਗੱਲ ਆ, ਮੈਂ ਪ੍ਰਹਿਲਾਦ ਨੂੰ ਆਪਣੀ ਗੋਦੀ 'ਚ ਲੈ ਕੇ ਬੈਠ ਜਾਂਦੀ ਆ ਅੱਗ ਦੇ ਵਿੱਚ, ਮੈਨੂੰ ਤਾਂ ਵਰ ਮਿਲਿਆ, ਮੈਂ ਤਾਂ ਸੜਨਾ ਨਹੀਂ। ਪੇ ਹਵਾ ਇਹੋ ਜਿਹੀ ਆਈ, ਉਹ ਕੰਬਲੀ, ਉਹ ਦੁਸ਼ਾਲਾ ਉੱਡ ਗਿਆ, ਹੋਲਕਾ ਸੜ ਗਈ। ਤਾਂ ਪ੍ਰਹਿਲਾਦ ਉਸੇ ਤਰ੍ਹਾਂ ਹੀ ਜਿਵੇਂ ਗੁਲਾਬ ਦਾ ਫੁੱਲ ਖਿੜਿਆ ਹੁੰਦਾ ਹੈ, ਜਿਸ ਤਰ੍ਹਾਂ ਭੱਠੀ 'ਚ ਸੋਨਾ ਪੈ ਕੇ ਚਮਕਦਾ ਹੈ, ਇਸ ਤਰ੍ਹਾਂ ਸੱਚ ਭੱਠੀ 'ਚ ਪੈ ਕੇ ਪ੍ਰਹਿਲਾਦ ਦੇ ਰੂਪ 'ਚ ਚਮਕਦਾ ਪਿਆ ਜੀ। ਇੱਥੇ ਵੀ ਕਈਆਂ ਨੇ ਫਿਰ ਹੋਲਕਾ ਸੜੀ ਦੀ ਸਵਾਹ ਜੀ ਸੁੱਟੀ ਕਿ ਸੱਚ ਦੀ ਜਿੱਤ ਹੋਈ ਹੈ। ਅਖੀਰ ਥੰਮ ਨੂੰ ਗਰਮ ਕੀਤਾ, ਇਹ ਥੰਮ ਨੂੰ ਜੱਫੀ ਪੈ ਲੈ, ਪਿੱਛੇ ਤਲਵਾਰ ਫੜ ਲਈ। ਉਦੋਂ ਫਿਰ ਪਰਮੇਸ਼ਰ ਨੇ ਨਰ ਸਿੰਘ ਦਾ ਰੂਪ ਧਾਰਨ ਕੀਤਾ। ਇਹਨੇ ਵਰ ਲਿਆ ਸੀ ਨਾ ਬੰਦੇ ਕੋਲੋਂ ਮਰਾਂ, ਨਾ ਕਿਸੇ ਜਾਨਵਰ ਦੇ ਕੋਲੋਂ ਮਰਾਂ। ਨਰ ਦਾ ਮਤਲਬ ਹੁੰਦਾ ਮਨੁੱਖ, ਸਿੰਘ ਦਾ ਮਤਲਬ ਹੁੰਦਾ ਸ਼ੇਰ। ਹੁਣ ਧੜ ਜੀ ਬੰਦੇ ਵਾਲਾ ਹੈ ਤਾਂ ਸਿਰ ਜਿਹੜਾ ਸ਼ੇਰ ਵਾਲਾ।
ਹਰਨਾਕਸ਼ ਨੂੰ ਘੜੀਸ ਕੇ ਪੱਟਾਂ ਤੇ ਰੱਖ ਲਿਆ। ਆਖਿਆ ਵੇਲਾ ਨਾ ਧਰਤੀ ਹੈ ਨਾ ਆਕਾਸ਼, ਮੇਰੇ ਪੱਟਾਂ ਤੇ। ਸ਼ਾਮ ਦਾ ਵੇਲਾ ਸੀ, ਨਾ ਦਿਨ ਹੈ ਨਾ ਰਾਤ, ਸੂਰਜ ਡੁੱਬਦਾ ਪਿਆ ਸੀ। ਨਹੀਂ ਵਰਲਿਆ ਸੀ ਕਿਸੇ ਹਥਿਆਰ ਦੇ ਸ਼ਸਤਰ ਨਾਲ ਵੀ ਨਾ ਮਰਾਂ। ਕਹਿੰਦੇ ਆਪਣੇ ਨਹੁੰਆਂ ਦੇ ਨਾਲ ਹਰਨਾਕਸ਼ ਨੂੰ ਚੀਰ ਦਿੱਤਾ। ਹਰਨਾਕਸ਼ ਨਖੇ ਬਿਦਾਰਿਆ, ਨਹੁੰਆਂ ਦੇ ਨਾਲ ਚੀਰ ਦਿੱਤਾ। ਸੱਚ ਦੀ ਜਿੱਤ ਹੋਈ। ਇਹ ਤਿਉਹਾਰ ਗੁਰਮੁਖੋ ਲੋਕਾਂ ਨੇ ਹੋਲੀ ਦੇ ਰੂਪ 'ਚ ਮਨਾਉਣਾ ਸ਼ੁਰੂ ਕਰ ਦਿੱਤਾ, ਪਰ ਇਹ ਵਿਗੜਦਾ ਵਿਗੜਦਾ ਵਿਗੜ ਗਿਆ। ਇੱਧਰ ਅਨੰਦਪੁਰ ਸਾਹਿਬ ਸਤਿਗੁਰੂ ਜੀ ਨੇ ਸੋਲਾਂ ਸੌ ਨੜਿਨਵੇਂ ਤੇ ਖਾਲਸਾ ਪੰਥ ਦੀ ਸਾਜਨਾ ਕੀਤੀ। ਸਤਾਰਾਂ ਸੌ ਦੇ ਵਿੱਚ ਫਿਰ ਸਤਿਗੁਰੂ ਜੀ ਨੇ ਇਹ ਹੋਲੇ ਮਹੱਲੇ ਦਾ ਤਿਉਹਾਰ ਕਿਲ੍ਹਾ ਹੋਲਗੜ੍ਹ ਸਾਹਿਬ ਤੋਂ ਉੱਥੋਂ ਸ਼ੁਰੂ ਕੀਤਾ। ਕਈ ਵਿਦਵਾਨਾਂ ਨੇ ਗੁਰਮੁਖੋ ਸਤਾਰਾਂ ਸੌ ਦੋ ਵੀ ਲਿਖਿਆ, ਪਰ ਬਹੁਤੇ ਵਿਦਵਾਨਾਂ ਨੇ ਸਤਾਰਾਂ ਸੌ ਸੰਨ ਸਤਾਰਾਂ ਸੌ ਈਸਵੀ ਦੇ ਵਿੱਚ ਸਤਿਗੁਰੂ ਨੇ ਫਿਰ ਦੋ ਧੜੇ ਬਣਾ ਲੈਣੇ, ਆਖਣਾ ਮੇਰਾ ਖਾਲਸਾ ਸ਼ਸਤਰ ਧਾਰੀ ਹੋਵੇਗਾ। ਇੱਕ ਨੂੰ ਹੋਲਗੜ੍ਹ ਦੇ ਕਿਲੇ ਤੇ ਕਾਬਜ਼ ਕਰ ਦੇਣਾ, ਦੂਜੇ ਨੂੰ ਆਖਣਾ ਤੂੰ ਹਮਲਾ ਕਰੋ। ਇੱਕ ਨੂੰ ਕੇਸਰੀ ਬਾਣਾ ਪਵਾ ਦੇਣਾ, ਇੱਕ ਨੂੰ ਚਿੱਟਾ ਬਾਣਾ ਪਵਾ ਦੇਣਾ। ਇਦਾਂ ਆਪਸੀ ਸ਼ਸਤਰ ਵਿੱਦਿਆ ਸਿਖਲਾਈ, ਆਪਸੀ ਯੁੱਧ ਕਰਾਉਣੇ ਸਤਿਗੁਰੂ ਜੀ ਨੇ। ਇਦਾਂ ਖੁਸ਼ੀ ਮਨਾਉਣੀ, ਆਖਣਾ ਸ਼ਸਤਰ ਵਿੱਦਿਆ ਵੀ ਮੇਰਾ ਸਿੱਖ ਸੰਤ ਵੀ ਹੋਵੇ, ਸਿਪਾਹੀ ਵੀ ਹੋਵੇ, ਭਗਤੀ ਦੇ ਨਾਲ ਸ਼ਕਤੀ ਦੀ ਵੀ ਲੋੜ ਹੈ। ਸਿੱਖ ਦੀ ਆਤਮਾ ਵੀ ਰੰਗੀ ਹੋਵੇ। ਜਾਂ ਕੋ ਹਰ ਰੰਗ ਲਾਗੋ ਇਸ ਯੁੱਗ ਮੈਂ ਸੋ ਕਹੀਅਤ ਹੈ ਸੂਰਾ, ਆਤਮ ਜਿਨੇ ਸਗਲ ਵਸਤਾਂ ਕੇ ਜਾ ਕਾ ਸਤਿਗੁਰ ਪੂਰਾ। ਜਿਹਨੂੰ ਗੁਰਮੁਖੋ ਜਿਹਦੀ ਆਤਮਾ ਰੰਗੀ ਜਾਵੇ ਉਹ ਵੱਡਿਆਂ ਭਾਗਾਂ ਵਾਲਾ ਬਣ ਜਾਂਦਾ ਜੀ, ਸੱਚਾਈ ਜੀ। ਲਾਲ ਰੰਗ ਤਿਸ ਕੋ ਲਗਾ ਜਿਸਕੇ ਵਡ ਭਾਗਾ, ਮੈਲਾ ਕਦੇ ਨਾ ਹੋਵੇ ਨਾ ਲਾਗੇ ਦਾਗਾ। ਇਹ ਸਤਿਗੁਰੂ ਜੀ ਨੇ ਫਿਰ ਹੋਲੇ ਮਹੱਲੇ ਦਾ ਤਿਉਹਾਰ ਸ਼ੁਰੂ ਕੀਤਾ। ਕਿਹਾ ਮੇਰਾ ਸਿੱਖ ਸ਼ਸਤਰ ਧਾਰੀ ਧਾਰੀ ਹੋਵੇ, ਅਸਤ ਕਿਰਪਾਨ ਖੰਡੋ ਖੜਗ ਤੁਬਕ ਤਬਰ ਅਰ ਤੀਰ, ਸਹਿਬ ਸਰੋਹੀ ਸਹਿਤੀ ਜਹੀ ਹਮਾਰੇ ਪੀਰ। ਕਿ ਇਹ ਸ਼ਸਤਰ ਹੀ ਬਾਹਰੋਂ ਲੋਕ ਆਉਂਦੇ ਸਨ, ਜ਼ੁਲਮ ਕਰ ਜਾਂਦੇ ਸਨ, ਲੁੱਟਮਾਰ ਕਰਦੇ ਸਨ, ਪਰ ਜਦੋਂ ਸਤਿਗੁਰ ਨੇ ਖਾਲਸਾ ਪੰਥ ਦੀ ਸਾਜਨਾ ਕੀਤੀ ਗੁਰਮੁਖੋ ਜਮਰੌਦ ਦੇ ਕਿਲੇ ਰਾਹੀਂ ਹਮਲੇ ਹੁੰਦੇ ਸਨ। ਹਰੀ ਸਿੰਘ ਨਲਵੇ ਨੇ ਸਭ ਤੋਂ ਪਹਿਲਾਂ ਫਿਰ ਜਮਰੌਦ ਦਾ ਕਿਲਾ ਬਣਾਇਆ, ਉੱਥੇ ਅੱਜ ਤੱਕ ਉਧਰੋਂ ਦੀ ਕੋਈ ਹਮਲਾ ਨਹੀਂ ਹੋਇਆ। ਫਿਰ ਅੱਜ ਤੱਕ ਅੱਜ ਵੀ ਹਰੀ ਸਿੰਘ ਨਲਵੇ ਦੀ ਸਮਾਧ ਹੈ ਉੱਥੇ ਅੱਜ ਵੀ।
ਜਦੋਂ ਗੁਰਮੁਖੋ ਪਠਾਨਾਂ ਦੀਆਂ ਔਰਤਾਂ ਨੇ ਕਿਸੇ ਬੱਚੇ ਨੂੰ ਆਪਣੇ ਜਨਮ ਦੇਣਾ ਹੁੰਦਾ ਨਾ, ਫਿਰ ਉੱਥੇ ਸਮਾਧ ਤੇ ਜਾਂਦੀਆਂ ਨੇ। ਅੱਜ ਵੀ ਵੇਖੋ ਖਾਲਸਾ ਜਾ ਕੇ ਝੋਲੀ ਅੱਡ ਕੇ ਹੱਥ ਜੋੜ ਕੇ ਪਤਾ ਕੀ ਕਹਿੰਦੀਆਂ? ਇਹ ਹਰੀ ਸਿੰਘ ਨਲਵਿਆ, ਜੇ ਸਾਡੇ ਘਰ ਪੁੱਤਰ ਹੋਵੇ ਨਾ, ਤੇਰੇ ਵਰਗਾ ਯੋਧਾ, ਤੇਰੇ ਵਰਗਾ ਬਹਾਦਰ, ਤੇਰੇ ਵਰਗਾ ਉੱਚੇ ਸੁੱਚੇ ਕਰੈਕਟਰ ਵਾਲਾ ਹੋਵੇ। ਅੱਜ ਵੇਖੋ ਸਤਿਗੁਰ ਨੇ ਖਾਲਸੇ 'ਚ ਕੀ ਰੰਗ ਭਰ ਦਿੱਤਾ। ਦਾ ਸਮਾਪਤੀ ਕਰੇ। ਲਾਰਡ ਡਲਹੌਜੀ ਸਤਾਰਾਂ ਸੌ ਸਤਵੰਜਾ ਦੇ ਵਿੱਚ ਹਿੰਦੁਸਤਾਨ ਆਇਆ ਤੇ ਆ ਕੇ ਈਸਟ ਇੰਡੀਆ ਕੰਪਨੀ ਦਾ ਹੀ ਆਇਆ। ਆ ਕੇ ਪੁੱਛਿਆ ਵੀ ਸਭ ਤੋਂ ਖਤਰਨਾਕ ਕੌਮ ਕਿਹੜੀ ਹੈਗੀ ਆ, ਉਹਦੇ ਨਾਲ ਬਾਅਦ ਚ ਨਜਿੱਠਾਂਗੇ ਆਪਾਂ, ਉਹਦੇ ਨਾਲ ਬਾਅਦ ਨਜਿੱਠਾਂਗੇ ਆਪਾਂ। ਉਹ ਕਹਿੰਦੇ ਜੀ ਗੋਖੇ ਬੜੇ ਫੁਰਤੀਲੇ ਹੁੰਦੇ ਨੇ, ਬੜੇ ਜੋਸ਼ੀਲੇ ਹੁੰਦੇ ਨੇ, ਬਹੁਤ ਲੜਦੇ ਨੇ, ਕੱਦ ਮਧਰਾ ਹੁੰਦਾ ਇਹਨਾਂ ਦਾ। ਕਹਿੰਦਾ ਹੋਰ? ਕਹਿੰਦੇ ਮਹਾਰਾਸ਼ਟਰ ਦੇ ਮਰਾਠੇ ਹੁੰਦੇ ਨੇ, ਉਹ ਬੜਾ ਲੜਦੇ ਨੇ, ਬੜੇ ਬਹਾਦਰ ਹੁੰਦੇ ਨੇ, ਜੰਗ ਦੇ ਮੈਦਾਨ 'ਚ ਜਾਣ ਇੱਕ ਵਾਰ ਇਹ ਮਰ ਕੇ ਪਿੱਛੇ ਹਟਦੇ ਨੇ, ਉੱਦਾਂ ਪਿੱਛੇ ਨਹੀਂ ਹਟਦੇ। ਉਹਨੇ ਦੋ ਕੌਮਾਂ ਦੀ ਟਿੱਕ ਕਰ ਲਈ ਜੀ ਲਾਰਡ ਡਲਹੌਜੀ ਨੇ। ਕਹਿੰਦੇ ਲਾਰਡ ਸਾਹਿਬ, ਇਹ ਦੋ ਕੌਮਾਂ ਦੇ ਬਹਾਦਰ ਨੇ, ਖਤਰਨਾਕ ਨੇ, ਪਰ ਵੇਖਿਓ ਕਿਤੇ ਦਿੱਲੀ ਤੋਂ ਪਰਾਂ ਪੰਜਾਬ ਵੱਲ ਜਾਣ ਦੀ ਭੁੱਲ ਨਾ ਕਿਤੇ ਕਰ ਲਿਓ। ਕਹਿੰਦਾ ਕਿਉਂ? ਕਹਿੰਦੇ ਉੱਥੇ ਗੁਰੂ ਗੋਬਿੰਦ ਸਿੰਘ ਦਾ ਖਾਲਸਾ ਰਹਿੰਦਾ ਜੇ, ਕਲਗੀਧਰ ਪਿਤਾ ਦਾ ਖਾਲਸਾ ਉੱਥੇ ਰਹਿੰਦਾ, ਕਿਤੇ ਉੱਥੇ ਜਾਣ ਦੀ ਭੁੱਲ ਨਾ ਕਰ ਲਿਓ। ਕਿਤੇ ਮਰਾਠੇ ਏਡੇ ਬਹਾਦਰ ਨੇ, ਇਹਨਾਂ ਤੋਂ ਬਹਾਦਰ ਹੋਰ ਕਿਹੜੀ ਕੌਮ ਹੋ ਸਕਦੀ ਹੈ? ਕਹਿੰਦੇ ਉੱਥੇ ਗੁਰੂ ਕਾ ਖਾਲਸਾ ਜੇ, ਗੁਰੂ ਕਾ ਖਾਲਸਾ ਜਦੋਂ ਜੰਗ ਦੇ ਮੈਦਾਨ ਵਿੱਚ ਜੂਝਦਾ ਹੈ, ਫਿਰ ਲੜਦਿਆਂ ਲੜਦਿਆਂ ਸੀਸ ਤਾਂ ਲੱਥ ਜਾਂਦਾ ਹੈ, ਪਰ ਲੜਨਾ ਨਹੀਂ ਛੱਡਦਾ। ਲੜਦਿਆਂ ਲੜਦਿਆਂ ਧੜ ਨਾਲੋਂ ਸੀਸ ਲੱਥ ਜਾਂਦਾ ਹੈ, ਪਰ ਲੜਨਾ ਨਹੀਂ ਛੱਡਦਾ, ਸੀਸ ਲੱਥਿਆਂ ਵੀ ਲੜੀ ਜਾਂਦਾ ਹੈ ਗੁਰੂ ਕਾ ਖਾਲਸਾ। ਸਤਿਗੁਰੂ ਨੇ ਐਸੀ ਸਪਿਰਿਟ ਭਰੀ ਇਹਨਾਂ 'ਚ। ਇਤਿਹਾਸ ਗਵਾਹ ਹੈ, ਜਦੋਂ ਬਾਬਾ ਦੀਪ ਸਿੰਘ ਜੀ ਨੇ ਭਾਜੜਾਂ ਪਾਈਆਂ ਨਾ, ਪਠਾਨ ਲੋਕ ਲਾਹੌਰ ਤੱਕ ਪਿੱਛੇ ਮੁੜ ਕੇ ਵੇਖਦੇ ਕਿ ਸੀਸ ਲੱਥੇ ਵਾਲੇ ਪਿੱਛੇ ਤੇ ਨਹੀਂ ਸਾਡੇ ਆਉਂਦੇ ਪਏ, ਐਡਾ ਡਰ ਪੈ ਗਿਆ ਅੰਦਰ।